ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿੰਘਪੁਰਾ ਪੂਰਨਮਾਸ਼ੀ ਸੰਤ ਬਾਬਾ ਬਲਰਾਮ ਦਾਸ ਮਹਾਰਾਜ ਜੀ ਦੀ ਚੌਥੀ ਬਰਸੀ, ਸੰਤਾਂ ਮਹਾਂਪੁਰਸ਼ਾਂ ਦਾ ਇਕੱਠ ਹੋਇਆ, ਫਕੀਰਾਂ ਦਾ, ਨਿਰਵਾਨਾਂ ਦਾ, ਫਕਰਾਂ ਦਾ, ਸਾਧੂਆਂ ਦਾ, ਸੰਗਤ ਦਾ ਬਹੁਤ ਇੱਥੇ ਭਾਰੀ ਇਕੱਠ ਹੋਇਆ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਤੇ ਸਾਰੀਆਂ ਹੀ ਸੰਗਤਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦੀਆਂ, ਵਿਸ਼ਵਕਰਮਾ ਡੇ ਦੀਆਂ ਮੇਰੇ ਵੱਲੋਂ, ਜੱਟ ਜੋਤਸ਼ੀ ਹਰੀਦੇਵ ਪੰਨਾ ਬਰਾੜ ਵੱਲੋਂ, ਬਾਬਾ ਅੰਤਰਜਾਮੀ ਮਹਾਰਾਜ ਜੀ ਵੱਲੋਂ, ਬਾਬਾ ਅਕਾਲਦਾਸ ਮਹਾਰਾਜ ਜੀ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ, ਬਹੁਤ ਬਹੁਤ ਵਧਾਈਆਂ ਹੋਣ। ਸੱਚੇ ਪਾਤਸ਼ਾਹ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਸਾਰੇ ਹੀ ਚੰਗੇ ਕਰਮ ਕਰਨ, ਬਾਣੀ ਪੜ੍ਹਨ, ਰੱਬ ਦਾ ਨਾਮ ਲੈਣ, ਸਾਧੂ ਸੰਤ ਫਕਰਾਂ ਦੀ ਸੇਵਾ ਕਰਨ, ਗਊ ਗਰੀਬ ਦੀ ਸੇਵਾ ਕਰਨ। ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਦੇ ਸੱਚੇ ਪਾਤਸ਼ਾਹ ਸਿਰ ਤੇ ਹੱਥ ਰੱਖੀਂ। ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਹੋਣ ਜੀ।